ਹਾਂਜੀ ਦੋਸਤੋ, ਜਿਵੇਂ ਕਿ ਆਪਾਂ ਕੱਲ੍ਹ ਵਾਲੀ video 'ਚ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਤੁਹਾਨੂੰ ਭੀਟੀ ਵਾਲੇ ਬਾਈ ਨਾਲ ਮਿਲਾ ਰਹੇ ਹਰਭਜਨ ਨਾਲ, ਅਤੇ ਜਿਨ੍ਹਾਂ ਕੋਲੇ ਮਤਲਬ ਹਰੇਕ ਸਮਾਨ ਮਿਲ ਜਾਂਦਾ ਵਧੀਆ ਕੁਆਲਿਟੀ ਦਾ, ਓਰੀਜਨਲ, ਪੁਰਾਣਾ ਡਿਸਪੋਜ਼ਲ ਵਾਲਾ, scrap ਵਾਲਾ। ਜਿਵੇਂ ਤੁਸੀਂ ਟਰੈਕਟਰ ਦਾ ਲੈਣਾ ਜਾਂ ਕਾਰਾਂ ਦਾ ਲੈਣਾ, ਮੋਟਰਸਾਈਕਲ ਦਾ ਲੈਣਾ, ਮਸ਼ੀਨਾਂ ਦਾ ਲੈਣਾ, ਫੀਟਰ ਲੈਣੇ ਹੈ, ਜਾਂ ਜਿਵੇਂ ਘਰਾਂ 'ਚ ਆਪਾਂ ਕੁਛ ਵਰਤਦੇ ਡਰੰਮ ਹੋ ਗਏ, ਜਾਂ ਹੋਰ ਵੀ ਕੋਈ ਵੀ ਤੁਸੀਂ accessory ਲੈਣੀ ਹੈ, ਸ਼ੀਸ਼ੇ ਹੈ ਜਾਂ ਦਰਵਾਜ਼ੇ ਹੋ ਗਏ ਜਿਵੇਂ, ਜਾਂ ਸੀਟਾਂ ਹੋ ਗਈਆਂ, ਵੀਲ ਹੋ ਗਏ ਮੋਟਰਸਾਈਕਲ ਦੇ, ਟੈਂਕੀਆਂ ਹੋ ਗਈਆਂ, ਤੁਹਾਨੂੰ ਸਭ ਕੁਛ ਮਿਲੂਗਾ। ਇਹ ਤੋਂ ਇਲਾਵਾ ਜਿਵੇਂ ਆਪਣੀ ਕਾਰਾਂ ਹੁੰਦੀਆਂ ਛੋਟੀਆਂ, ਉਹ ਵੀ ਚਾਲੂ ਹਾਲਤ 'ਚ ਮਿਲ ਜਾਂਦੀਆਂ, ਇੰਜਣ ਮਿਲ ਜਾਂਦੇ ਉਹਨਾਂ ਦੇ। ਜੋ ਤੁਸੀਂ ਚੀਜ਼ ਕਹੋਗੇ ਉਹ ਤੁਹਾਨੂੰ ਮੰਗਵਾ ਕੇ ਵੀ ਦੇ ਦੇਣਗੇ। ਅਤੇ ਮੈਂ ਨੰਬਰ ਪਾ ਦੂੰਗਾ, ਪਿੰਡ ਭੀਟੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ। ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਅਤੇ ਹਰ ਇੱਕ ਚੀਜ਼ ਵਧੀਆ ਕੁਆਲਿਟੀ ਦੀ ਮਿਲਦੀ ਹੈ। ਲੋਕੇਸ਼ਨ ਮੈਂ ਵੈਸੇ ਸਮਝਾਈ ਵੀ ਹੈ video 'ਚ, ਤੁਸੀਂ ਫਿਰ ਵੀ ਇੱਕ ਵਾਰੀ ਜਾਂ ਫੋਨ ਲਾ ਕੇ ਬਾਈ ਨੂੰ ਪੁੱਛ ਸਕਦੇ ਹੋ। ਬਾਕੀ ਰਾਹ ਪੈ ਜਾਣਗੇ, ਵਾਹ ਪੈ ਜਾਣਗੇ। ਅਤੇ ਪਿੰਡ ਭੀਟੀ ਵਾਲੇ ਵਿੱਚ ਇਹ ਕੰਮ ਬਹੁਤ ਵੱਡੇ ਪੱਧਰ 'ਤੇ ਕਰਿਆ ਜਾਂਦਾ। ਅਤੇ ਹੁਣ ਤੁਸੀਂ video ਨੂੰ ਵੇਖੋ ਅਤੇ ਵੱਧਦੇ ਹਾਂ ਆਪਾਂ ਅੱਜ ਦੀ video ਵੱਲ। ਵਾਹ ਵੀ ਵਾਹ, ਗਾਹ ਕਰਕੇ ਲਾ ਦੇ ਆਰਾਮ ਨਾਲ। ਪਹੁੰਚ ਗਏ ਜੀ ਜਿੱਥੇ ਪਹੁੰਚਣਾ ਸੀ ਅਸੀਂ। ਵੇਖੋ ਤੁਸੀਂ, ਕਾਰਾਂ ਦਾ ਤੁਹਾਨੂੰ ਹਰੇਕ ਸਮਾਨ ਮਿਲੂਗਾ ਇੱਥੋਂ, ਕੁਛ ਮਰਜ਼ੀ ਲੈ ਲਓ, ਕਿ ਨਹੀਂ? ਜੇ ਹੈ ਵੀ ਨਹੀਂ ਤਾਂ ਮੰਗਾ ਕੇ ਵੀ ਦੇ ਦਿੰਦੇ ਆ। ਹੋਰ ਸੁਣਾਓ ਜੀ?
ਠੀਕ ਹੈ ਜੀ।
ਠੀਕ ਆ। ਮਾਮਾ ਕਿੱਧਰ ਗਿਆ? ਘਰੇ ਤਾਂ ਹੈ ਨਹੀਂ, ਹੈ ਨਹੀਂ ਘਰੇ।
ਘਰੇ ਜਾ ਵੜਿਆ, ਐਂ ਟੱਪ ਗਿਆ। ਠੀਕ ਹੈ ਜੀ।
ਇਹ ਨੇ ਜੀ ਹਰਭਜਨ ਸਿੰਘ ਜੀ, ਪਿੰਡ ਭੀਟੀ ਵਾਲਾ। ਤੁਸੀਂ ਕੋਈ ਵੀ ਪੁਰਾਣਾ disposal ਵਾਲਾ ਸਮਾਨ ਲੈਣਾ, ਤੁਸੀਂ ਇਹਨਾਂ ਨਾਲ ਕਨੈਕਟ ਕਰ ਸਕਦੇ ਹੋ। ਕੀ ਕੁਛ ਹੁੰਦਾ ਆਪਣੇ ਕੋਲ ਜੀ?
ਆਪਣੇ ਕੋਲ ਟਰੈਕਟਰਾਂ ਦਾ ਸਮਾਨ, ਕਾਰਾਂ ਦਾ, ਮੋਟਰਸਾਈਕਲਾਂ ਦਾ,
ਹਾਂਜੀ ਹਾਂਜੀ, ਹਰੇਕ ਚੀਜ਼ ਮਤਲਬ ਵਧੀਆ ਹਾਲਤ 'ਚ ਪੁਰਾਣੀਆਂ ਚੀਜ਼ਾਂ ਮਿਲ ਜਾਂਦੀਆਂ।
ਹਾਂ ਵਧੀਆ ਵਧੀਆ, tyre ਹੋ ਗਏ ਜਿਵੇਂ ਗੱਡੀਆਂ ਦੇ, ਹਾਂ ਵਧੀਆ ਮਿਲ ਜਾਂਦੇ ਆ।
ਹਾਂਜੀ ਹਾਂਜੀ, tyre ਟੂਰ ਵੀ ਹੁੰਦੇ ਆ। ਤੁਸੀਂ ਦਿਓ ਸੇਵਾ ਦਾ ਮੌਕਾ ਇੱਕ ਵਾਰੀ, ਤੁਹਾਨੂੰ ਆਪ ਪਤਾ ਲੱਗ ਜੂ। ਰੋਡ ਤੇ ਦੁਕਾਨ ਆ। ਆਹ ਜਿਹੜੀ ਰੋਡ ਹੈ, ਇੱਧਰ ਹਬੋਰ ਹੈ, ਇੱਧਰ ਹੈਗਾ ਡੱਬ ਵਾਲੀ, ਤੇ ਸਾਹਮਣੇ ਸਮਾਧਾਂ ਆ ਗਈਆਂ ਜੀ ਸੰਤ ਬਾਬਾ ਟਹਿਲ ਦਾਸ ਜੀ। ਤੇ ਆ ਸੋਨੂੰ ਦਾ ਕੰਡਾ ਕੰਡੇ ਜਮਾਂ ਨਾਲ ਹੈ।
ਨਹਿਰ ਨਾਲ ਹੈ।
ਹਾਂ, ਹੁਣ ਨਹਿਰ ਨੂੰ ਆਪਾਂ ਛਾਲ ਨਹੀਂ ਮਾਰਨੀ। ਆਹ ਦੇਖੋ ਤੁਸੀਂ, ਵੈਸੇ ਭੀਟੀਵਾਲ 'ਚ ਬਹੁਤ ਵੱਡੇ ਪੱਧਰ ਤੇ ਕੰਮ ਕਰਾਇਆ ਜਾਂਦਾ। ਦੇਖੋ ਤੁਸੀਂ ਕਿੰਨੀਆਂ ਕਾਰਾਂ ਖੜੀਆਂ। ਓਰੀਜਨਲ ਚੀਜ਼ ਮਿਲੂਗੀ ਤੁਹਾਨੂੰ ਪੂਰੀ ਵਧੀਆ ਕੁਆਲਿਟੀ ਦੀ। ਭਾਵੇਂ tyre ਲੈ ਲਓ, ਟਰੈਕਟਰਾਂ ਦਾ ਕੋਈ ਸਮਾਨ ਲੈ ਲਓ, ਕੋਈ ਕਾਰਾਂ ਦਾ ਲੈ ਲਓ, ਇੰਜਣ ਲੈਣੇ ਆ ਜਾਂ ਕੁਛ ਹੋਰ ਵੀ। ਆਪਾਂ ਨੂੰ ਕਈ ਵਾਰੀ ਕਈ ਚੀਜ਼ਾਂ ਨਹੀਂ ਮਿਲਦੀਆਂ ਜਾਂ ਬੰਦ ਹੋ ਜਾਂਦੀਆਂ ਕੰਪਨੀ ਕਣਕ, ਉਹ ਵੀ ਤੁਹਾਨੂੰ ਇੱਥੇ ਸਾਰੀਆਂ ਮਿਲਣਗੀਆਂ। ਆਹ ਦੇਖੋ ਤੁਸੀਂ, ਜੋ ਜੋ ਚੀਜ਼ ਇੱਥੇ ਪਈ ਆ ਸਾਰਾ ਕੁਝ ਵਿਕਾਊ ਹੈ। ਹੁਣ ਕਈ ਵਾਰੀ ਕੋਈ ਸ਼ੀਸ਼ਾ ਟੁੱਟ ਜਾਂਦਾ, ਉਹ ਬਹੁਤ ਮਹਿੰਗਾ ਹੁੰਦਾ, ਓਰੀਜਨਲ ਵੀ ਨਹੀਂ ਮਿਲਦਾ, ਉਹ ਵੀ ਤੁਹਾਨੂੰ ਮਿਲ ਜੂਗਾ ਇੱਥੇ।
ਇਹ ਚਾਬੀ ਵਿੱਚ ਰਹਿ ਜਾਂਦੀ ਹੈ, ਆਪਾਂ ਸਾਈਡ ਵਾਲਾ ਸ਼ੀਸ਼ਾ ਤੋੜ ਦਿੰਦੇ ਜਾਂ ਹੋਰ ਤੋੜ ਦਿੰਦੇ ਹਾਂ, ਸਭ ਕੁਝ ਤੁਹਾਨੂੰ ਮਿਲੂਗਾ। ਮੋਟਰਸਾਈਕਲ ਦੀਆਂ ਟੈਂਕੀਆਂ, ਮੋਟਰਸਾਈਕਲ ਦੇਖੋ ਕਿੱਡਾ ਘੈਂਟ, ਬਠਿੰਡਾ ਨੰਬਰਾਂ ਨਾਲੇ। ਇਹਦਾ ਕੋਈ ਸਮਾਨ ਚਾਹੀਦਾ ਹੋਵੇ ਤਾਂ ਵੀ ਹੈਗਾ। ਦੇਖੋ ਟੈਂਕੀਆਂ ਟੈਂਕੀਆਂ ਪਈਆਂ, tyre, ਵੀਲ, ਵਾਹ ਵੀ ਵਾਹ। ਤੇ ਇੱਕ ਉਹ ਹਰਜੀਤ ਦਾ ਕੰਮ ਹੈ, ਉਹ ਵੀ ਮੇਰੇ ਨਾਲ ਪੜ੍ਹਦਾ ਰਿਹਾ। ਆਹ ਸੀ scrap ਦਾ ਸਾਰਾ ਸਮਾਨ ਤੁਹਾਨੂੰ ਇੱਥੇ ਮਿਲੂਗਾ। ਤੇ ਸਫਾਰੀ ਵੀ ਖੜੀ ਹੈ, ਇਸ ਗੱਡੀ ਦੇ ਵੀ ਕਿਸ ਟਾਈਮ ਪੂਰੀ ਜਵਾਨੀ ਰਹੀ ਹੈ।
ਹਾਂ, ਸਾਰੀ ਵੀ ਜਵਾਨੀ ਰਹੀ ਹੈ।
ਹਾਂ, ਕਿਹੜਾ ਕਿਹੜਾ ਗਾਣਾ ਸੀ ਲੈਣ ਨਾ ਆਇਆ ਸਫਾਰੀ ਤੇ?
ਹਾਂ, ਬੜੀ ਬੜਾ
ਹਾਂ, ਮੈਂ ਨਹੀਂ ਜਾਣਾ ਪੇਕੇ ਲੈਣ ਨਾ ਆਇਆ ਸਫਾਰੀ ਤੇ।
ਭਾਰੀ।
ਸਫਾਰੀ ਦੀ ਪੂਰੀ ਚੜ੍ਹਾਈ ਰਹੀ ਹੈ।
ਠੀਕ ਹੈ।
ਤੇ ਟਾਟਾ ਦਾ ਤਾਂ ਉਹ ਵੀ ਕੰਮ ਬਹੁਤ ਵਧੀਆ ਬਈ। ਇਹ ਰਤਨ ਟਾਟਾ ਜੀ ਆਪ ਨਹੀਂ ਰਹੇ, ਪਰ ਬੰਦੇ ਇਨਸਾਨ ਬਹੁਤ ਘੈਂਟ ਸੀ ਤੇ ਚੰਗੇ ਬੰਦੇ ਨੂੰ ਯਾਦ ਕਰਿਆ ਜਾਂਦਾ। ਥਾਂ ਹੀ ਬਹੁਤ ਲਈ ਬੈਠੇ ਦੋਸਤਾਂ ਨਾ, ਥਾਂ ਨਾਲ ਹੀ ਕੰਮ ਆ ਬਈ। ਤੂੰ ਸੇਫਟੀ ਪੂਰੀ ਹੈ, ਕੋਈ ਚੋਰੀ ਚੋਰੀ ਤਾਂ ਨਹੀਂ ਹੁੰਦੀ ਬਈ? ਕਿ ਬੰਦਾ ਪੈਂਦਾ ਇੱਥੇ ਰਾਤ ਨੂੰ?
ਹਾਂ, ਮੇਰੇ ਚੌਵੀ ਘੰਟੇ
ਨਹੀਂ, ਵੈਰੀ ਗੁੱਡ ਯਾਰ। ਅੱਜ ਕੱਲ੍ਹ ਤੁਹਾਨੂੰ ਪਤਾ ਹਾਲਾਤ ਮਾੜੇ ਆ ਤੇ ਤੁਹਾਡੇ ਕੋਲ ਤਾਂ ਸਮਾਨ ਹੀ ਬਹੁਤ ਪਿਆ।
ਹਾਂ, ਚਾਰ ਚੁਫੇਰੇ ਕੈਮਰੇ ਇੱਧਰ ਵੀ ਹੈ।
ਹਾਂ, ਆ ਆ ਗਈ ਨਹਿਰ ਜੀ, ਤੇ ਪਰ ਨਹਿਰ ਪਈ ਹੈ ਸੁੱਕੀ, ਤੇ ਝੋਨਾ ਤਾਂ ਲਾਉਣਾ ਹੁਣ, ਨਹਿਰ ਸੁੱਕੀ ਸਰਨਾ ਨਹੀਂਗਾ।
ਆਹ ਤੇ ਟੁੱਟ ਗਈ, ਟੁੱਟ ਗਈ ਤੜਕੇ ਟੁੱਟੀ।
ਟੁੱਟ ਗਈ ਕਿੱਥੋਂ? ਤੜਕੇ ਹੀ?
ਰਾਹ।
ਓਹੋ, ਨਹਿਰ ਟੁੱਟ ਗਈ ਬਈ। ਤੇ ਜਲਦ ਤੋਂ ਜਲਦੀ ਠੀਕ ਕਰ ਦਿਓ ਭਾਈ, ਹੁਣ ਤਾਂ ਜਮਾ ਕਿਸਾਨ ਝੋਨਾ ਲਾਈ ਜਾਂਦੇ ਕਿ ਨਹੀਂ?
ਹਾਂ, ਕੱਲ੍ਹ ਨੂੰ ਪਾਣੀ ਆਉਣਾ ਸੀ।
ਮੈਂ ਵੀ ਅੱਖੀ ਦਾ ਮੈਂ ਕਿਹਾ ਯਾਰ ਨਹਿਰ ਉਧਰ ਸੂਆ ਦਾ ਚੱਲੀ ਜਾਂਦਾ ਸੀ ਸਹਿਣੇ ਖੜੇ ਵਾਲਾ।
ਉਹ ਦਾਬ ਲਾ।
ਉਹ ਡਾਫ ਲਾਤੀ ਉਹਨੇ
ਹਾਂ, ਅੱਛਾ, ਤੜਕੇ ਟੁੱਟੀ ਅੱਜ ਹੈਂ? ਠੀਕ ਹੈ ਠੀਕ ਹੈ। ਵਾਹ ਜੀ ਵਾਹ, scrap ਦਾ ਪੂਰਾ ਮਾਲ ਮਿਲਦਾ।
ਪੂਰਾ ਜੋਰਾ ਸਾਰਾ ਤੇ।
ਤੇ ਇਹ ਲਿਆਉਂਦੇ ਦਿੱਲੀਓਂ ਦਿੱਲੀਓਂ ਹੀ ਹੈ ਕਿ ਹੋਰ ਕਿਤੋਂ ਜਿੱਥੋਂ ਮਿਲ ਜੇ?
ਨਾ ਨਾ, ਪਿੰਡਾਂ 'ਚ ਪਿੰਡਾਂ 'ਚ ਪਿੰਡਾਂ 'ਚ ਪਿੰਡਾਂ 'ਚ।
ਪਿੰਡਾਂ ਚੋਂ ਹੀ?
ਹਾਂ,
ਆਹ ਹੁਣ ਚੱਲ ਲੈਣ ਚੱਲੇ, ਚਾਰ ਪੰਜ ਗੱਡੀਆਂ ਹੋਰ ਲਈਆਂ ਚੱਲੇ।
ਨਹੀਂ ਨਹੀਂ, ਵਧੀਆ ਜੀ ਵਧੀਆ।
ਮੋਟਰਸਾਈਕਲ ਖੋਲ੍ਹਿਆ ਕਿੰਨੀ, ਮੋਟਰਸਾਈਕਲ ਚੁੱਕ ਕੇ ਚੈੱਕ ਕਰੋ।
ਚਾਰ ਪੰਜ ਗੱਡੀਆਂ ਲੈ ਮਸ਼ੀਨ ਲੈ ਚੱਲੇ ਹੁਣ ਉਹ ਜਿਹੜੀ ਤੂੜੀ ਵਾਲੀ
ਅੱਛਾ ਅੱਛਾ, ਠੀਕ ਹੈ ਜੀ।
ਆਹੋ ਸਰ।
ਆਲ ਰਾਊਂਡਰ ਕੰਮ ਹੀ ਆ ਬਈ, ਕੁਛ ਹੀ ਲੈ ਲਓ। ਇਸ ਨੂੰ ਮੇਨ ਕੰਮ ਦੱਸਤਾ ਵੀ ਟਰੈਕਟਰਾਂ ਦਾ, ਕਾਰਾਂ ਦਾ, ਮੋਟਰਸਾਈਕਲਾਂ ਦਾ, ਕੰਬਾਈਨਾਂ ਦਾ।
ਕੰਬਾਈਨਾਂ ਦਾ।
ਹੋਈ ਤੋਂ ਇਲਾਵਾ ਹੋਰ ਵੀ ਜੋ ਤੁਸੀਂ ਕਹੋਗੇ ਮੈਂ ਨੰਬਰ ਪਾ ਦੂੰਗਾ, ਤੁਸੀਂ ਗੱਲ ਕਰ ਸਕਦੇ ਹੋ। ਹਰਭਜਨ ਸਿੰਘ ਪੀਟੀ ਵਾਲਾ।
ਖਰੀਦ ਵੀ ਦਿੰਦੇ ਆ, ਲੈ ਵੀ ਦਿੰਦੇ ਆ ਤੇ ਵੇਚ ਵੀ ਦਿੰਦੇ ਆ ਸਾਰਾ।
ਹਾਂ, ਵੇਚ ਵੀ ਦਿੰਦੇ ਆ, ਖਰੀਦ ਵੀ ਲੈਂਦੇ, ਸਾਰਾ ਕੁਝ ਹੀ ਹੈ।
ਇੰਜਣ ਫੀਟਰ
ਹਾਂਜੀ, ਕੋਈ ਸੀਟਾਂ ਸ਼ੂਟਾਂ ਲੈਣੀਆਂ ਉਹ ਵੀ, ਇੰਜਨ ਫੀਟਰ ਆਹ ਵੀ ਵਿਕਾਊ ਹੈ ਜੀ।
ਆ ਦੇ ਆ ਕਿੰਨੀਆਂ ਆ ਵੀ ਵੇਖੋ ਜੀ,
ਕੇਨੀਆਂ ਵੇਖੋ ਯਾਰ ਕਿੱਡੀਆਂ ਵਧੀਆ, ਇਹ ਵਿਕਾਊ ਹੈ।
ਪਾਣੀ ਤੇਲ ਪਾਓ, ਪਾਣੀ ਵਾਲੀਆਂ ਵੀ ਆ।
ਇਹ ਵੀ ਵਿਕਾਊ
ਪਾਣੀ ਵਾਲੀਆਂ ਵੀ ਹੈ, ਤੇਲ ਵਾਲੀਆਂ ਵੀ ਹੈ।
ਇਹ
ਤੇ ਕਈ ਅਗਲਾ ਵੱਢ ਕੇ ਨਹਾਉਣ ਨੂੰ ਵੀ ਵਰਤ ਲੈਂਦਾ ਤਾਂ ਵੀ। ਕਿੰਨੇ ਲੀਟਰ ਦੀ ਹੈ ਇਹ?
ਬਾਲਟੀ ਇਹ ਹੋ ਗਈ ਪੰਜਾਹ ਵੀ ਪੱਚੀ ਪੱਚੀ ਦੀ ਹੈ, ਵੀਹ ਵੀਹ ਪੱਚੀ ਵੀਹ ਪੱਚੀ।
ਪੱਚੀ ਪੱਚੀ ਦੀ ਹੋਊਗੀ। ਹਾਂ, ਪੱਚੀ ਦੀ ਹੋਊਗੀ।
ਇੱਥੇ ਹੀ ਹੈ।
ਸੀਟਾਂ ਸ਼ੂਟਾਂ ਵੀ ਵਧੀਆ ਪਈਆਂ ਯਾਰ,
ਅੱਛਾ, ਸਭ
ਬਹੁਤ ਵਧੀਆ। ਬਾਕੀ ਐ ਨਹੀਂ ਵੀ ਇੱਥੇ ਹਰੇਕ ਚੀਜ਼ ਖੜੀ ਹੈ, ਤੁਹਾਨੂੰ ਚਾਲੂ ਹਾਲਤ ਵਿੱਚ ਵੀ ਚੀਜ਼ ਮਿਲ ਜੂਗੀ।
ਲੈ ਬਣਾ ਜੰਗਲ 'ਚ ਮੰਗਲ। ਵਾਹ ਵੀ ਵਾਹ, ਮੂੜਾ ਹੀ ਵਿਕਾਊ ਹੈ।
ਬੁੜਾ ਬੈਠਾ ਹੋਇਆ ਇੱਥੇ।
ਇਹ ਤਾਂ ਦਿਓ ਯਾਰ ਮੈਨੂੰ।
ਉਹਦਾ ਤੁਹਾਨੂੰ ਕੰਮ ਦੇ ਦੇਗਾ, ਨਵਾਂ ਲਿਆ ਕੇ ਦੇ ਦੇਗਾ ਤੁਹਾਨੂੰ।
ਨਹੀਂ, ਅੱਸੀ ਜਾਂਦਾ ਜੀ, ਮਿਹਰਬਾਨੀ।
ਹਾਂ।
ਹੋਰ ਫਿਰ ਨੌਜਵਾਨਾਂ ਖਿਲਾਰੀ ਜਾਂਦੇ ਹੋ?
ਵਧੀਆ ਜੀ ਵਧੀਆ। ਹੋਰ ਖਲਾਰੀ ਜਾਂਦੇ।
ਚਲੋ ਭਾਈ, ਮਿਹਰਬਾਨੀ ਜੀ, ਜਿਉਂਦੇ ਰਹੋ, ਸ਼ੁਕਰੀਆ। ਯਾਰ ਇੰਜਣ ਤਾਂ ਕਈ ਥਾਵਾਂ ਤੇ ਆਸ਼ੇ ਦਾ ਵੀ ਲਾਇਆ ਪਿਆ ਹੁੰਦਾ, ਬਹੁਤ ਕਾਮਯਾਬ ਆ ਨਾ ਪੂਰਾ। ਆਸ਼ੇ ਦਾ ਇੰਜਣ ਕਈ ਥਾਵਾਂ ਤੇ ਦੇਖਿਆ ਮੈਂ ਲਾਇਆ।
ਹਾਂ ਹਾਂ ਹਾਂ, ਲਓ ਬਾਈ ਦੇ
ਹਾਂ
ਹੋਰ ਬਾਹਰ ਖਿੱਚੀ ਜਾਂਦਾ ਪਾਣੀ।
ਹਾਂ, ਖੇਡਦਾ ਹੀ।
ਬਾਕੀ ਪਾਣੀ ਦੀ ਜ਼ਰੂਰਤ ਨਹੀਂ, ਹੈਂਡਲ ਮਾਰ ਕੇ ਛੱਡਿਆ ਬਸ
ਹਾਂ, ਐਵਰੇਜ
ਹਾਂ, ਛੱਡ, ਸਹੀ ਗੱਲ ਹੈ ਜੀ।
ਲੋਡ ਹੁੰਦਾ। ਹੀਟਰ ਤੇ ਭਕਾਈ ਕਰਨੀ ਪੈਂਦੀ ਹੈ, ਪਾਣੀ ਬਚਾਉਣਾ ਪੈਂਦਾ।
ਡੱਗੀ ਦੇ ਬਣੇ ਜੇ ਰਾਤਾਂ ਜਿਵੇਂ ਡੱਗੀਆਂ ਬਣੀਆਂ, ਰਾਤਾਂ ਡੱਗੀ ਦੀ ਵੀ ਕੰਮ ਦਿੰਦੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੱਕ ਜੰਗਲੇ ਬਾੜੀਆਂ ਵੀ ਖਰੀਦਦੇ ਆ ਤੇ
ਸਾਰਾ ਕੁਝ ਮਤਲਬ ਕੁਛ ਹੀ ਲੈ ਲਓ, ਸਹੀ ਗੱਲ ਹੈ।
ਆ ਸਕੂਲ ਦੀ ਲਾਟ ਚੱਕੀ, ਸੂਟ ਦੇ ਸਕੂਲ ਦੇ ਲਾਟ ਹੀ ਲੈ ਲਈ।
ਅੱਛਾ, ਉਹ ਵਾਲਾ ਦਰਵਾਜ਼ੇ ਪਏ ਵਧੀਆ ਹਾਲਤ 'ਚ।
ਹਾਂਜੀ। ਠੀਕ ਹੈ, ਬੱਚੀ ਸਾਹਿਬ ਕਸਾ ਮੇਰੇ ਜੀ।
ਵਾਹ ਵੀ ਵਾਹ, ਬੰਪਰ ਸ਼ੰਪਰ ਸਾਰਾ ਕੁਛ।